ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਅੱਜ ਖੜੇ ਹਾਂ ਜੀ KK ਸਨ ਵਾਲਿਆਂ ਦੇ ਸ਼ੋਰੂਮ ਤੇ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ KK ਸਨ ਵਾਲਿਆਂ ਨੇ ਬਹੁਤ ਵੱਡਾ ਸੇਲ ਮੇਲਾ ਲਾ ਦਿੱਤਾ ਜੀ ਲੇਡੀ ਸੂਟਾਂ ਦਾ। ਗੱਲਬਾਤ ਕਰਾਂਗੇ ਰੇਟਾਂ ਦੀ ਵੀ ਲੇਡੀ ਸੂਟਾਂ ਦਾ ਬਾਜ਼ਾਰ ਨਾਲੋਂ ਕਿੰਨਾ ਕੁ ਇਹਨਾਂ ਨੇ ਫਰਕ ਰੱਖਿਆ। ਹਾਂਜੀ ਲਾਲਾ ਜੀ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਜੀ।
ਇੱਕ ਸਾਨੂੰ ਤੁਸੀਂ ਇੱਕ ਜਾਣਕਾਰੀ ਦਿਓ ਵੀ ਰੱਖੜੀ ਸੇਲ ਮੇਲਾ ਤੁਸੀਂ ਮੂਹਰੇ ਬੋਰਡ ਲਾਇਆ ਹੋਇਆ ਐਡਾ ਵੱਡਾ।
ਹਾਂਜੀ।
ਬਾਜ਼ਾਰ ਨਾਲੋਂ ਰੇਟਾਂ ਦਾ ਕਿੰਨਾ ਕੁ ਫਰਕ ਹੈ?
ਅੱਧੋ ਅੱਧੀ ਦਾ ਫਰਕ ਹੈ ਜੀ ਆਪਣਾ।
ਆਪਣਾ ਕੋਈ ਆਈਟਮ ਦਿਖਾਓਗੇ?
ਪੂਰਾ ਲੋਕ ਪੁਰਾਣੇ ਮਾਲ ਤੇ ਸੇਲ ਮੇਲਾ ਲਾਉਂਦੇ ਆ, ਆਪਣਾ ਨਵੇਂ ਮਾਲ ਤੇ ਸੇਲ ਮੇਲਾ ਹੈ।
ਅੱਛਾ, ਬਿਲਕੁਲ ਫਰੈਸ਼ ਮਾਲ ਹੈ।
ਜਮਾ ਫਰੈਸ਼ ਮਾਲ, ਪੂਰਾ ਟੌਪ ਦਾ ਮਾਲ ਹੈ। ਆ ਜਾਓ।
ਦਿਖਾਓ ਸਰ।
ਆ 600 ਰੁਪਏ ਦਾ ਮੈਚਿੰਗ ਸੂਟ ਹੈ ਬਾਜ਼ਾਰ 'ਚ।
ਜੀ, ਆਹ ਦੇਖੋ ਦੋਸਤੋ, 600 ਰੁਪਏ ਦਾ ਬਾਜ਼ਾਰ ਦੇ ਵਿੱਚ ਹੈ। ਹੁਣ ਲਾਲਾ ਜੀ ਦੇਖਾਂਗੇ ਕਿੰਨੇ ਦਾ।
ਆਪਣਾ ਰੇਟ ਹੈਗਾ ਜੀ 390 ਰੁਪਏ।
ਸਿਰਫ?
390 ਰੁਪਏ, ਵੱਡੇ ਪਣੇ ਦੀ ਕੈਮਰਿਕ ਨਾਲ ਕੈਮਰਿਕ ਦੀ ਮੈਚਿੰਗ।
ਲਓ ਜੀ ਦੋਸਤੋ।
ਪੂਰੀ ਤਗੜੀ ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੋ ਕਿੰਨੇ ਇਹਦੇ ਵਿੱਚ।
ਦੇਖੀ ਚੱਲਿਓ ਹੁਣ ਤੇ ਲੁੱਟ ਪਾ ਦੇਣੀ ਹੈ ਪੂਰੀ, ਦੇਖੀ ਚੱਲੋ। ਹਾਂਜੀ ਲਾਲਾ ਜੀ, ਦਿਖਾਓ।
ਆਹ ਡਿਜ਼ਾਈਨ ਦੇਖੋ ਕਿੰਨੇ ਇਹਦੇ ਵਿੱਚ।
ਲਓ।
ਸਾਰੇ ਨਵੇਂ ਤੋਂ ਨਵੇਂ ਡਿਜ਼ਾਈਨ ਨੇ।
ਨਵੇਂ ਤੋਂ ਨਵੇਂ ਰੰਗ, ਨਵੇਂ ਤੋਂ ਨਵੇਂ ਡਿਜ਼ਾਈਨ, ਸਿਰਫ 390 ਰੁਪਏ, ਬਾਜ਼ਾਰ ਦੇ ਵਿੱਚ 600 ਰੁਪਏ ਦਾ।
ਆਹ ਦੇਖੋ ਜੀ, 390 ਚ ਡਿਜ਼ਾਈਨ ਸਾਰੇ।
ਲੁੱਟ ਪਾ ਦਿੱਤੀ ਇਹਨਾਂ ਨੇ। ਲਓ ਜੀ ਲਓ, ਆ ਲਓ, ਮੈਂ ਤੁਹਾਡੀ ਮਦਦ ਕਰ ਦਿੰਦਾ, ਦਿਖਾਈ ਜਾਂਦਾ।
ਹਾਂ, ਦਿਖਾ ਦਿਓ।
ਆ ਲਓ, ਦੇਖੋ ਜੀ, 390 ਰੁਪਏ ਸਿਰਫ। ਸੇਲ ਲਾਈ ਹੋਈ ਹੈ ਜੀ, ਰੱਖੜੀ ਸੇਲ ਮੇਲਾ ਲੱਗਿਆ ਹੋਇਆ ਹੈ।
ਆ ਜਾਓ, ਅੱਗੇ ਆ ਜਾਓ।
ਅੱਗੇ ਆ ਜਾਓ। ਲਓ, ਹੁਣ ਲਾਲਾ ਜੀ ਨੂੰ ਚੜ੍ਹ ਗਿਆ ਜੋਸ਼ ਤੇ ਗੱਲਬਾਤ ਕਰਾਂਗੇ ਹੋਰ। ਆ ਜਾਓ ਕੇਰਾਂ।
ਇਹ ਸਾਇਬਾ ਕੰਪਨੀ ਦੀਆਂ ਮੈਚਿੰਗਾਂ ਨੇ, ਲਿਵਲਿਨ ਕੰਪਨੀ ਦੀਆਂ ਮੈਚਿੰਗ ਹੈ। ਬਾਜ਼ਾਰ 'ਚ 900-900 ਰੁਪਏ ਰੇਟ ਹੈ, ਆਪਣਾ ਰੇਟ ਹੈਗਾ 650। ਚੈਲੰਜ ਨਾਲ ਵੇਚਦੇ ਆ, ਬਾਜ਼ਾਰ ਦੇ ਵਿੱਚ ਆਪਣਾ ਰੇਟ ਕੋਈ ਨਹੀਂ ਦੇ ਸਕਦਾ ਸੌਦਾ।
900 ਰੁਪਏ 900 ਵਾਲਾ 650 ਜੀ?
ਤੁਹਾਨੂੰ ਮੈਂ ਦਿਖਾਨਾ ਹੈ, ਆ ਜਾਓ। ਹਾਂਜੀ, 650।
ਲੁੱਟ ਪੈ ਗਈ ਜੀ ਹੁਣ।
ਡਿਜ਼ਾਈਨ ਦੇਖੋ ਕਿੰਨੇ ਆਪਣੇ ਕੋਲੇ, ਆ ਜਾਓ। ਇੱਕ ਅੱਧਾ ਡਿਜ਼ਾਈਨ ਨਹੀਂ ਜੀ, 100-100 ਡਿਜ਼ਾਈਨ ਆਪਣੇ ਕੋਲੇ। ਆ ਜਾਓ, ਆਹ ਦੇਖੋ, ਧੂਰ ਤੱਕ ਡਿਜ਼ਾਈਨ ਹੀ ਡਿਜ਼ਾਈਨ ਹੈ।
ਲਓ ਜੀ ਲਓ, ਡਿਜ਼ਾਈਨ ਦੇਖੋ ਭਾਈ।
650 ਚ, 650 ਰੇਟ ਹੈ ਜੀ ਆਪਣਾ, ਬਾਜ਼ਾਰ ਚ 900 ਰੁਪਏ ਦਾ ਵਿਕਦਾ ਇਹ ਮੈਚਿੰਗ ਸੂਟ।
ਦੇਖੋ ਜੀ, 900 ਵਾਲਾ 650 ਦਾ।
ਆ ਜਾਓ, ਤੁਹਾਨੂੰ ਇੱਕ ਧਮਾਕਾ ਹੋਰ ਦੇਵਾਂ। ਆ ਨਵਾਂ ਮਾਲ ਆਇਆ, ਹੁਣੀ ਆਇਆਗਾ, ਪ੍ਰਿੰਟ ਸੂਟ ਹੈ ਇਹ। 1000 ਰੁਪਏ ਦਾ ਬਾਜ਼ਾਰ ਚ ਮਿਲਦਾ, ਆਪਣਾ ਰੇਟ ਹੈਗਾ 590 ਰੁਪਏ। ਡਿਜ਼ਾਈਨ ਦੇਖੋ ਕਿੰਨੇ ਇਹਦੇ ਵਿੱਚ, ਹਜੇ ਬੰਦ ਪਏ ਨੇ, ਖੋਲ੍ਹੇ ਨਹੀਂ ਗਏ। ਆ ਲਓ।
ਬਾਜ਼ਾਰ ਦੇ ਵਿੱਚ ਕਿੰਨੇ ਦਾ ਜੀ ਇਹ?
900 ਰੁਪਏ ਦਾ ਰੇਟ ਹੈ ਜੀ, ਆਪਣਾ ਰੇਟ ਹੈਗਾ 590 ਰੁਪਏ।
ਆ ਲਓ ਜੀ, ਖਿੱਚ ਕੇ ਦੇਖ ਲਓ ਕੱਪੜਾ। ਬਾਜ਼ਾਰ ਦੇ ਵਿੱਚ 900, ਇਹਨਾਂ ਦਾ ਰੇਟ 590 ਰੁਪਏ।
90 ਰੁਪਏ। ਸਾਇਬਾ ਕੰਪਨੀ ਦੀ, ਬੰਦ ਪਏ ਨੇ ਜੀ, ਆਹ ਦੇਖੋ, ਬੰਦ ਮਾਲ ਪਿਆ ਹੈ, ਥੋੜੀ ਹੈਗਾ ਵੀ ਇੱਕ ਅੱਧਾ ਡਿਜ਼ਾਈਨ। ਡਿਜ਼ਾਈਨ ਦੇਖੋ ਕਿੰਨੇ ਆ।
ਲਓ ਜੀ, ਲੁੱਟ ਪਾਤੀ ਜੀ, ਚੱਕ ਲਓ ਹੁਣ।
ਆ ਜਾਓ, ਅੱਗੇ ਆ ਜਾਓ।
ਲਓ ਜੀ ਦੋਸਤੋ।
500 ਦਾ ਇੱਕ ਸੂਟ ਹੈ ਜੀ, ਆਪਣੇ ਕੋਲ 1000 ਦੇ ਤਿੰਨ ਹੈ। ਆ ਲਓ, ਡਿਜ਼ਾਈਨ ਦੇਖੋ, ਆ ਲਓ, 1000 ਦੇ ਤਿੰਨ ਸੂਟ।
ਐਡੀ ਵੱਡੀ ਲੁੱਟ ਲਾਲਾ ਜੀ।
ਲਓ।
ਲਓ ਜੀ,
ਕਾਟਨ ਦੁਪੱਟੇ ਨਾਲ 1000 ਦੇ ਤਿੰਨ ਸੂਟ,
1000 ਰੁਪਏ ਦੇ ਤਿੰਨ ਸੂਟ।
ਤਿੰਨ ਸੂਟ। ਇੱਕ ਆਈਟਮ ਹੈ ਜੀ, ਬਾਜ਼ਾਰ ਦੇ ਵਿੱਚ ਇਹਦਾ 600 ਰੁਪਏ ਰੇਟ ਹੈ, ਆਪਣਾ ਰੇਟ ਹੈਗਾ 390 ਰੁਪਏ। ਡਿਜ਼ਾਈਨ ਇਹਦੇ ਵਿੱਚ 100 ਹੈ।
ਆ ਨਾਲ ਸਾਰਾ ਸੈੱਟ ਹੈ,
ਕਾਟਨ ਦੁਪੱਟੇ ਨਾਲ ਸੂਟ ਹੈ ਜੀ ਇਹ, ਕਾਟਨ ਦੁਪੱਟੇ ਨਾਲ।
ਸਲਵਾਰ ਸੂਟ ਦੁਪੱਟਾ ਨਾਲ ਹੈ।
ਵਿਰਾਸਤ ਕੰਪਨੀ ਦਾ ਸੂਟ ਹੈ, ਆਮ ਸੂਟ ਨਹੀਂ ਹੈਗਾ, ਕੰਪਨੀ ਦਾ ਸੂਟ ਹੈਗਾ। ਡਿਜ਼ਾਈਨ 100 ਇਸ ਚ।
ਹਾਂਜੀ ਸੇਠ ਜੀ, ਰੱਖੜੀ ਦੇ ਮੌਕੇ ਤੇ ਹੋਰ ਤੁਸੀਂ ਕੀ ਕੀ ਧਮਾਕੇ ਕਰ ਰਹੇ ਹੋ?
ਤੁਸੀਂ ਐਂ ਦੇਖੋ, ਆਪਣੇ ਕੋਲੇ ਸਪੈਸ਼ਲ ਇਹ ਮੈਡਮ ਬਠਿੰਡੇ ਤੋਂ ਚੱਲ ਕੇ ਆਂਦੇ ਆ ਮਾਨਸਾ ਕੱਪੜਾ ਲੈਣ ਵਾਸਤੇ।
ਇਹ ਮੈਡਮ ਬਠਿੰਡੇ ਤੋਂ ਆਏ ਨੇ।
ਹਾਂਜੀ,
ਮੈਡਮ ਤੁਸੀਂ ਬਠਿੰਡੇ ਤੋਂ ਆਏ ਹੋ?
ਹਾਂਜੀ, ਮੈਂ ਰੱਖੜੀ ਤੇ ਇਹਨਾਂ ਕੋਲ ਹੀ ਸ਼ੋਪਿੰਗ ਕਰਕੇ ਜਾਂਦੀ ਹਾਂ। ਬਠਿੰਡੇ ਨਾਲ ਬਹੁਤ ਘੱਟ ਰੇਟ ਹੈ ਇਹਨਾਂ ਦਾ ਸੂਟਾਂ ਦਾ, ਅੱਧ 'ਚ ਹੈਗਾ ਜੀ।
ਅੱਛਾ, ਅੱਧੋ ਅੱਧ ਰੇਟ ਹੈ ਰੱਖੜੀ ਦੇ ਮੌਕੇ ਤੇ ਇਹਨਾਂ ਦਾ। ਦਿਖਾਓ ਜੀ ਫਿਰ ਕਿਹੜੀ ਕਿਹੜੀ ਵੈਰਾਈਟੀ ਹੈ ਤੁਹਾਡੇ ਕੋਲੇ।
ਇੱਕ ਆ ਬ੍ਰਾਂਡ ਹੈਗਾ ਲਿਵਲਿਨ ਕੰਪਨੀ, ਦੇਖੋ ਤੁਸੀਂ ਧਿਆਨ ਨਾਲ, ਸਾਰੇ ਕਿਤੇ ਵਿਕਦਾ ਇਹ, ਮਾਨਸਾ, ਬਠਿੰਡਾ, ਪਟਿਆਲਾ, ਹਰ ਇੱਕ ਕਿਤੇ ਵਿਕਦਾ ਹੈ। ਸਾਰੇ ਕਿਤੇ 1100 ਦਾ ਵਿਕਦਾ ਹੈ, ਆਪਣਾ ਰੇਟ 850 ਹੈ। ਤੇ ਡਿਜ਼ਾਈਨ ਇੱਕ ਤੋਂ ਇੱਕ ਘੈਂਟ। ਆਹ ਦੇਖੋ ਡਿਜ਼ਾਈਨ ਦੇਖੋ ਕਿੱਡਾ ਘੈਂਟ ਹੈਗਾ।
ਲਓ ਜੀ, ਬਾਜ਼ਾਰ ਦੇ ਵਿੱਚ 1100 ਦਾ, ਇਹਨਾਂ ਕੋਲੇ 850 ਦਾ।
100 ਡਿਜ਼ਾਈਨ ਆਪਣੇ ਕੋਲੇ ਦੇ ਵਿੱਚ, ਇੱਕ ਅੱਧਾ ਨਹੀਂ, 100 ਡਿਜ਼ਾਈਨ।
100 ਡਿਜ਼ਾਈਨ,
ਬੰਦ ਪਿਆ ਥਾਣਾ ਦੇਖੋ, ਹਜੇ ਖੋਲੇ ਨਹੀਂ। ਨਵੇਂ ਮਾਲ ਦੀ ਸੇਲ ਲਾਉਂਦੇ ਆ, ਪੁਰਾਣੇ ਪਰੂਣੇ ਦੀ ਨਹੀਂ ਹੈਗੀ ਆਪਣੇ ਕੋਲੇ, ਨਵਾਂ ਮਾਲ ਹੈ ਸਾਰਾ ਜਮਾ ਐਨ ਨਾ, ਨਵਾਂ ਮਾਲ ਸਾਰਾ।
ਬਿਲਕੁਲ ਫਰੈਸ਼ ਮਾਲ ਹੈ ਜੀ, ਕੋਈ ਪੁਰਾਣਾ ਮਾਲ ਨਹੀਂ, ਨਵਾਂ ਮਾਲ।
ਡਿਜ਼ਾਈਨ ਇੱਕ ਤੋਂ ਇੱਕ ਚੜ੍ਹਦੋ ਚੜ੍ਹਦਾ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਸੋਹਣੇ ਨੇ। ਆਹ ਦੇਖੋ ਸੁਪਰ ਹਿੱਟ ਡਿਜ਼ਾਈਨ ਹੈ, ਦੇਖੋ ਡਿਜ਼ਾਈਨ ਦੇਖੋ।
ਲਓ ਜੀ ਦੇਖੋ
850 ਰੇਟ ਹੈ ਜੀ 1100 ਵਾਲੇ ਸੂਟ ਦਾ, ਲਿਵਲਿਨ ਕੰਪਨੀ ਦਾ।
ਸਰ, ਜੇ ਆਹ ਪ੍ਰਿੰਟ ਸੂਟ ਦੀ ਗੱਲ ਕਰੀਏ, ਇਹਦਾ ਕੱਪੜਾ ਬਹੁਤ ਵਧੀਆ ਲੱਗ ਰਿਹਾ ਹੈ। ਇਹ ਕੀ ਰੇਟ ਦਾ ਸਰ ਇਹ ਬਾਜ਼ਾਰ ਦੇ ਵਿੱਚ?
ਸਰ ਇਹ ਮੁਫਤਲਾਲ ਕੰਪਨੀ ਦਾ ਸੂਟ ਹੈ, 1.5 ਮੀਟਰ ਪਨੇ ਦਾ।
ਅੱਛਾ
ਬਾਜ਼ਾਰ ਦੇ ਵਿੱਚ 600 ਰੁਪਏ ਦਾ ਹੀ ਵਿਕਦਾ ਸਾਰੇ ਕਿਤੇ, ਸਰਕਾਰੀ ਰੇਟ ਇਹਦਾ, ਇਹ ਮੰਨੋ ਤੁਸੀਂ 600 ਰੁਪਿਆ।
ਅੱਛਾ ਜੀ।
ਆਪਣਾ ਰੇਟ ਕਿੰਨਾ ਸੁਣੋ, 390। ਡਿਜ਼ਾਈਨ ਬਹੁਤ, ਆ ਲਓ ਡਿਜ਼ਾਈਨ ਦੇਖੋ।
ਅੱਛਾ, ਆਹ ਡਿਜ਼ਾਈਨ ਵੀ ਇਹਦੇ ਵਿੱਚ ਹੈ।
ਹਾਂ,
ਤਾਂ ਸਰ ਤੁਸੀਂ ਕਮਾਲ ਹੀ ਕਰਤੀ, 600 ਰੁਪਏ ਵਾਲਾ ਸੂਟ 390 ਰੁਪਏ ਦਾ,
390, 1.5 ਮੀਟਰ ਪਨੇ ਦਾ ਸੂਟ, ਮੁਫਤਲਾਲ ਕੰਪਨੀ ਦਾ ਬ੍ਰਾਂਡ।
1.5 ਮੀਟਰ ਪਣੇ ਦਾ ਸੂਟ, ਬ੍ਰਾਂਡ।
ਆ ਲਓ ਡਿਜ਼ਾਈਨ ਦੇਖੋ, 390 ਚ ਜੀ।
ਅੱਛਾ, ਇਹ ਸਾਰਾ ਇਸੇ ਵਿੱਚ ਹੀ ਹੈ। ਇਹ ਰੰਗ ਹੀ ਬਾਹਲੇ ਸੋਹਣੇ ਸੋਹਣੇ ਲਾਲਾ ਜੀ ਤੁਹਾਡੇ ਕੋਲ ਤਾਂ ਬਾਕੀ ਰੱਖੜੀ ਸੇਲ ਮੇਲਾ ਲਾਇਆ ਹੋਇਆ ਤੁਸੀਂ।
ਆ ਦੇਖੋ। ਹਾਂਜੀ ਹਾਂ,
ਹੁਣ ਸਾਨੂੰ ਵਿਸ਼ਵਾਸ ਹੋਇਆ ਵੀ ਹਾਂ ਹੈਗਾ। ਲਓ ਜੀ, ਵੈਰਾਈਟੀ ਤਾਂ ਬਹੁਤ ਹੈ ਤੁਹਾਡੇ ਕੋਲੇ,
ਬਹੁਤ ਡਿਜ਼ਾਈਨ ਨਹੀਂ, 100 ਡਿਜ਼ਾਈਨ ਇਹਦੇ ਵਿੱਚ ਵੀ।
100 ਡਿਜ਼ਾਈਨ। ਆਹ ਸੂਟ ਥੋੜਾ ਜਿਹਾ ਵਧੀਆ ਲੱਗੀ ਜਾਂਦਾ ਲਾਲਾ ਜੀ।
ਆਹ ਦੇਖੋ ਜੀ ਸੂਟ ਦੇਖੋ ਤੁਸੀਂ, ਆਹ ਮੈਡਮ ਨੂੰ ਦਿਖਾ ਰਹੇ ਸੀ ਸੂਟ। ਸੂਟ ਦੇਖੋ ਮੈਡਮ ਤੁਸੀਂ, ਸਲਵਾਰ ਤੇ ਪੌਂਚਿਆਂ ਤੇ ਵਰਕ ਹੈਗਾ, ਕਢਾਈ ਵਾਲਾ ਸੂਟ ਹੈ, ਨਾਲ ਪੂਰਾ ਸੋਹਣਾ ਦੁਪੱਟਾ ਹੈਗਾ।
ਅੱਛਾ ਜੀ,
ਬਾਜ਼ਾਰ ਦੇ ਵਿੱਚ 1500 ਦਾ ਹੈ।
ਇਹ ਬਾਜ਼ਾਰ 'ਚ 1500 ਦਾ, ਤੇ ਤੁਸੀਂ ਕਿੰਨੇ ਦਾ ਦੇ ਰਹੇ ਹੋ?
ਹਾਂ, ਸੋਚ ਹੀ ਨਹੀਂ ਸਕਦੇ ਰੇਟ ਤੁਸੀਂ। 890, 890
ਸਿਰਫ? ਇਹ ਤਾਂ ਅੱਧੋ ਅੱਧ ਦਾ ਹੀ ਫਰਕ ਪੈ ਗਿਆ।
ਪਾ ਰੱਖੀ ਲੁੱਟ ਹੈ ਪੂਰੀ ਐ ਨਾ।
ਹੋਰ ਦਿਖਾਇਓ ਡਿਜ਼ਾਈਨ।
ਰੰਗ ਦੇਖੋ ਕਿੰਨੇ ਸੋਹਣੇ ਐ।
ਮੇਰਾ ਤਾਂ ਜੀ ਕਰਦਾ ਮੈਂ ਆਪਦੀ ਮੈਡਮ ਵਾਸਤੇ ਆਹ ਲੈ ਜਾਂ।
ਰੱਖੜੀ ਤੇ ਭੈਣਾਂ ਨੂੰ ਤੋਹਫੇ ਨੇ ਇੱਕ ਪੂਰੇ ਫੁੱਲ ਬਟਾ ਫੁੱਲ।
ਤੋਹਫੇ ਨੇ। ਤੁਸੀਂ ਲੈਣਾ ਜੀ ਇਹ?
ਕੇਕੇ ਵਾਲਿਆਂ ਦੇ ਤੋਹਫੇ ਪੂਰੇ ਫੁੱਲ।
ਤੋਹਫੇ ਆ ਭਾਈ ਤੋਹਫੇ। ਲਓ ਜੀ।
ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਨੇ।
ਲਓ ਦੋਸਤੋ, ਦੇਖੀ ਚੱਲਿਓ ਰੰਗ। 1500 ਵਾਲਾ ਸੂਟ ਸਿਰਫ 890 ਰੁਪਈਆਂ ਦਾ। ਲੁੱਟ ਪੈ ਚੁੱਕੀ ਹੈ, ਮੇਲਾ ਲੱਗ ਚੁੱਕਿਆ ਹੈ। ਦੁਕਾਨ ਦਾ ਜਿਹੜਾ ਐਡਰੈਸ ਹੈ ਜੀ, KK ਸਨ, ਸਿਨੇਮਾਂ ਰੋੜ, ਮਾਨਸਾ। ਜੇ ਤੁਸੀਂ ਕਹੋ ਤਾਂ ਅਸੀਂ ਬੱਸ ਅੱਡੇ ਤੋਂ ਲੈ ਕੇ ਇੱਥੋਂ ਤੱਕ ਦੀ ਤੁਹਾਨੂੰ ਸਾਰੀ ਲੋਕੇਸ਼ਨ ਵੀ ਦਿਖਾਵਾਂਗੇ, ਤਾਂ ਕਿ ਤੁਸੀਂ ਆਸੇ-ਪਾਸੇ ਜੇ ਪਿੰਡਾਂ ਚੋਂ ਆਓ ਤਾਂ ਤੁਹਾਨੂੰ ਦੁਕਾਨ ਦਾ ਪਤਾ ਲੱਗ ਜੇ। ਕੋਈ ਵੀ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ। ਜ਼ਿਆਦਾ ਜਾਣਕਾਰੀ ਲਈ ਹੁਣੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਵੀਡੀਓ ਕਿਹੜੇ-ਕਿਹੜੇ ਸ਼ਹਿਰ ਤੋਂ, ਕਿਹੜੇ-ਕਿਹੜੇ ਪਿੰਡ ਚੋਂ, ਕਿਹੜੇ-ਕਿਹੜੇ ਏਰੀਏ ਚੋਂ ਦੇਖ ਰਹੇ ਹੋ। ਬਹੁਤ ਹੀ ਜਲਦ ਮਿਲਾਂਗੇ ਦੋਸਤੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ KK SONS ਦੇ ਸ਼ੋਰੂਮ ਦੀ ਸਾਰੀ ਲੋਕੇਸ਼ਨ ਮਾਨਸਾ ਬੱਸ ਅੱਡੇ ਤੋਂ। ਆ ਆ ਗਿਆ ਜੀ ਮਾਨਸਾ ਦਾ ਬੱਸ ਅੱਡਾ ਤੇ ਬੱਸ ਅੱਡੇ ਦੇ ਬਾਹਰ ਆ ਆ ਗਿਆ ਜੀ ਗੋਲ ਚੌਂਕ, ਠੀਕਰੀ ਵਾਲਾ ਚੌਂਕ। ਹੁਣ ਆਪਾਂ ਗੋਲ ਚੌਂਕ ਤੋਂ ਸਿਨੇਮਾਂ ਰੋੜ ਤੇ ਫਾਟਕਾਂ ਵੱਲ ਨੂੰ ਚੱਲਾਂਗੇ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਜੀ। ਤੇ ਪੀਰਖਾਨੇ ਦੇ ਉਰਲੇ ਪਾਸੇ ਆ ਆ ਗਿਆ ਜੀ KK SONS ਵਾਲਿਆਂ ਦਾ ਸ਼ੋਰੂਮ, KK SONS Rakhri ਮੇਲਾ, ਜਿੱਥੇ 600 ਰੁਪਏ ਵਾਲਾ ਸੂਟ 390 ਰੁਪਈਆਂ ਦਾ ਮਿਲਦਾ ਜੀ, ਪੂਰਾ ਘੈਂਟ।